ਸਤਿ ਸ਼੍ਰੀ ਅਕਾਲ ਦੋਸਤੋ, ਅੱਜ 19 ਤਰੀਕ ਸੰਡੇ ਵਾਲੇ ਦਿਨ ਨਿਰਵੈਰ ਯੂਥ ਕਲੱਬ ਤੇ ਸੋਹਾਣਾ ਹਸਪੀਟਲ ਨਾਲ ਮਿਲ ਕੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਜਾ ਰਿਹਾ ਹੈ। ਸੋ ਅੱਜ ਕਾਫੀ ਅੰਦਰ ਰਸ਼ ਆ, ਬਹੁਤ ਸਾਰੇ ਪੇਸ਼ੈਂਟ ਇਸ ਚੀਜ਼ ਦਾ ਲਾਭ ਲੈ ਰਹੇ ਆ। ਆਓ ਤੁਹਾਨੂੰ ਦਿਖਾਉਣਾ ਮੈਂ ਇਸ ਕੈਂਪ ਦੇ ਵਿੱਚ ਕਿਸ ਤਰੀਕੇ ਨਾਲ ਐਕਟੀਵਿਟੀਜ਼ ਚੱਲ ਰਹੀਆਂ ਨੇ ਅੱਜ। ਸਭ ਤੋਂ ਪਹਿਲਾਂ ਤਾਂ ਜਿਹੜੀ ਵੀ ਸੰਗਤ ਆ ਰਹੀ ਹੈ, ਪੇਸ਼ੈਂਟ ਆ ਰਹੇ ਆ, ਉਹ ਚਾਹ ਦੇ ਨਾਲ ਬਿਸਕੁਟ ਦਾ ਲੰਗਰ ਛਕ ਰਹੇ ਆ। ਉਸ ਤੋਂ ਬਾਅਦ ਅੰਦਰ ਹਾਲ ਦੇ ਵਿੱਚ ਆ ਜਾਂਦੇ ਆ। ਹਾਂਜੀ, ਇੱਧਰੋਂ ਲੈਣੀ। ਇਸ ਤੋਂ ਬਾਅਦ ਜਿਹੜਾ ਆ, ਜਿਹੜੇ ਵੀ ਪੇਸ਼ੈਂਟ ਨੇ, ਪੇਸ਼ੈਂਟ ਆਉਂਦੇ ਆ, ਸਭ ਤੋਂ ਪਹਿਲਾਂ ਇੱਥੇ ਨੰਬਰਿੰਗ ਲੱਗਦੀ ਹੈ ਇਹਨਾਂ ਦੀ। ਇੱਥੇ ਇਹਨਾਂ ਦਾ ਪ੍ਰੋਪਰ ਜਿਹੜਾ ਹੈਗਾ ਆ ਪੇਜ ਬਣਦਾ ਹੈ, ਜਿਹ 'ਚ ਪੂਰਾ ਰਿਕਾਰਡ ਆਉਂਦਾ ਆ, ਰਿਕਾਰਡ ਚੜ੍ਹਦਾ ਆ। ਰਿਕਾਰਡ ਚੜ੍ਹਨ ਤੋਂ ਬਾਅਦ ਨੰਬਰ ਲੱਗ ਕੇ ਫਿਰ ਉਹ ਨੈਕਸਟ ਪ੍ਰੋਸੈਸ ਵੱਲ ਜਾਂਦੇ ਆ। ਤੇ ਸਾਰੀ ਟੀਮ ਆ ਜਿਹੜੀ ਆਪੋ ਆਪਣੇ ਕੰਮ ਲੱਗੀ ਹੋਈ ਆ ਤੇ ਨੈਕਸਟ ਪ੍ਰੋਸੈਸ ਦੇ ਵਿੱਚ ਆ ਜਾਂਦੇ ਆ ਤੁਹਾਨੂੰ। ਉਸ ਤੋਂ ਬਾਅਦ ਜਿਹਨਾਂ ਦੇ ਨੰਬਰ ਲੱਗ ਚੁੱਕੇ ਆ, ਨੰਬਰ ਲੱਗਣ ਤੋਂ ਬਾਅਦ ਆਹ ਲਾਈਨ ਲੱਗੀ ਹੋਈ ਆ, ਆਪਣੀ ਸੀਰੀਅਲ ਵਾਈਜ਼ 1 ਬਾਈ 1 ਕਰਕੇ ਇਹ ਅੱਗੇ ਵਧ ਰਹੇ ਆ। ਤੇ ਇਹ ਲਾਈਨ ਜਿਹੜੀ ਹੈਗੀ ਆ, ਸਭ ਤੋਂ ਪਹਿਲਾਂ ਆਹ ਪ੍ਰੋਸੈਸ ਆ ਜਾਂਦਾ ਆ। ਇੱਥੇ ਕੀ ਸਿਸਟਮ ਆ, ਅੱਖਾਂ ਚੈੱਕ ਹੁੰਦੀਆਂ ਨੇ ਕਿ ਕਿੰਨੀ ਨਿਗਾਹ ਘੱਟ ਆ, ਕਿੰਨੀ ਵੱਧ ਆ, ਨੰਬਰਿੰਗ ਜਿਹੜੀ ਹੈ ਇੱਥੇ ਚੈੱਕ ਹੁੰਦੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਨੈਕਸਟ ਪ੍ਰੋਸੈਸ ਇੱਥੇ ਆ ਜਾਂਦਾ, ਜਿਹੜਾ ਆ ਡਾਕਟਰ ਸਾਹਿਬਾਨਾਂ ਦੀ ਆਪਣੀ ਵਰਡਿੰਗ, ਆਪਣੀ ਲੈਂਗੁਏਜ ਆ, ਜੋ ਉਹਨਾਂ ਦਾ ਨੈਕਸਟ ਪ੍ਰੋਸੈਸ ਆ। ਇੱਥੇ ਸ਼ੀਸ਼ੇ ਚੈੱਕ ਕਰਕੇ ਲਾ ਕੇ ਦੇਖਦੇ ਆ ਵੀ ਕਿਹੜਾ ਜਿਹੜਾ ਲੈਂਸ ਆ, ਕਿਹੜਾ ਇਹਨਾਂ ਨੂੰ ਲੱਗੂਗਾ, ਕਿਹੜਾ ਨਹੀਂ ਲੱਗੂਗਾ, ਕਿੰਨੇ ਨੰਬਰ ਦੇ ਜਿਹੜਾ ਇਹਨਾਂ ਦਾ ਲੈਂਸ ਲੱਗਣਾ ਆ, ਸ਼ੀਸ਼ੇ ਦਾ ਜਿਹੜਾ ਪੈਣਾ ਆ। ਤੇ ਉਸ ਤੋਂ ਬਾਅਦ ਜਿਹੜਾ ਲਾਸਟ ਪ੍ਰੋਸੈਸ ਆ, ਜੋ ਵੀ ਪੇਸ਼ੈਂਟ ਨੂੰ ਕਾਲਾ ਮੋਤੀਆ, ਚਿੱਟਾ ਮੋਤੀਆ, ਕੁਛ ਵੀ ਆਇਆ ਜਾਂ ਕੋਈ ਵੀ ਉਹਨਾਂ ਨੂੰ ਡਿਸੀਜ਼ ਡਾਇਗਨੋਜ਼ ਹੋਈ ਆ, ਉਸ ਚੀਜ਼ ਦਾ ਜਿਹੜਾ ਫਾਈਨਲ ਰਿਜ਼ਲਟ ਹੈ ਇੱਥੇ ਨਿਕਲ ਕੇ ਆਉਂਦਾ ਹੈ। ਇੱਥੇ ਦੱਸਦੇ ਆ ਅਗਰ ਆਪਰੇਸ਼ਨ ਹੋਣਾ ਤਾਂ ਕਦੋਂ ਆਪਰੇਸ਼ਨ ਹੋਣਾ ਹੈ, ਕਿੰਨੇ ਰੁਪਏ ਵਾਲਾ, 25,000, 20,000 ਵਾਲਾ ਆਪਰੇਸ਼ਨ, 3000, 4000 ਜਿਵੇਂ ਕਰ ਰਹੇ ਨੇ ਹਸਪੀਟਲ ਵਾਲੇ, ਤੇ ਉਹ ਸਾਰਾ ਇਹਦੇ ਵਿੱਚ ਡਿਟੇਲ ਦਿੱਤੀ ਹੋਈ ਹੈ ਹਸਪੀਟਲ ਦੀ, ਸੋਹਾਣਾ ਹਸਪੀਟਲ। ਤੇ ਇਹਨਾਂ ਦੀ ਜਿਹੜੀ ਟੀਮ ਆ ਇੱਥੇ ਡਾਇਗਨੋਸ ਕਰਦੇ ਆ। ਅੱਜ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਆਹ ਜਿਹੜੀ ਟੈਸਟਿੰਗ ਕੀਤੀ ਆ, ਟੈਸਟਿੰਗ ਕਰਕੇ ਸਾਰੇ ਨੰਬਰਸ ਇੱਥੇ ਆ ਰਹੇ ਆ ਤੇ ਸਾਰੇ ਨੰਬਰ ਆ ਗਏ ਜੋ ਨਿਗਾਹ ਦੇ ਆ। ਜੇ ਜਿਹਦਾ ਆਪਰੇਸ਼ਨ ਹੋਣਾ ਹੈ, ਆਪਰੇਸ਼ਨ ਦੀ ਜਾਣਕਾਰੀ ਜਾਂ ਮੈਡੀਸਨ ਲਿਖ ਕੇ ਅੱਗੇ ਦੇ ਦਿੰਦੇ ਨੇ ਇਹ। ਇਹ ਜਿਹੜਾ ਆਹ ਪ੍ਰੋਸੈਸ ਆ। ਤੇ ਆਜੋ ਅੱਗੇ। ਤੇ ਇਹ ਪ੍ਰੋਸੈਸ ਜਿਹੜਾ ਹੈਗਾ ਆ, ਇਹ ਹੈਲਥ ਚੈੱਕਅਪ ਦਾ ਇੱਕ ਨਾਲ ਐਡ ਔਨ ਕੀਤਾ ਆ ਕਿ ਕਿਸੇ ਦਾ ਕੋਈ weight ਵੱਧ ਰਿਹਾ ਹੈ, ਘਟ ਰਿਹਾ ਹੈ, ਕੋਈ ਵਧਾਉਣਾ ਚਾਹੁੰਦਾ ਆ, ਕੋਈ weight ਘਟਾਉਣਾ ਚਾਹੁੰਦਾ ਆ, ਕੋਈ ਫਿਜ਼ੀਕਲ ਰਿਲੇਟਡ ਕੋਈ ਪ੍ਰੋਬਲਮ ਆ, ਤੇ ਇਹ ਮੈਡਮ ਜਿਹੜੇ ਹੈਗੇ ਨੇ ਇੱਥੇ ਇਹ ਚੀਜ਼ ਐਡ ਕਰਕੇ ਉਹ ਚੀਜ਼ ਦੇਖ ਰਹੇ ਨੇ। ਤੇ ਲਾਸਟ ਪ੍ਰੋਸੈਸ ਦਿਖਾਉਂਦਾ ਮੈਂ। ਇਹ ਸਾਡੇ ਵੀਰੇ ਹੁਣੀ ਹੈਗੇ ਨੇ ਚਸ਼ਮਾ ਹੱਟ। ਚਸ਼ਮਾ ਹੱਟ ਤੇ ਮੋਤੀ ਨਗਰ ਦੇ ਵਿੱਚ ਇਹਨਾਂ ਦਾ ਚਸ਼ਮਾ ਹੱਟ ਨਾਲ ਇੱਕ ਸ਼ੋਪ ਆ। ਤੇ ਸਾਰੇ ਆਪਟੀਕਲ ਜਿੰਨੇ ਵੀ ਸਪੈਕਸ ਨੇ, ਜਿਨ੍ਹਾਂ ਦੇ ਨੰਬਰ ਜਿਹੜੇ ਕੋਈ ਜ਼ਿਆਦਾ ਨੰਬਰ ਆਇਆ, ਘੱਟ ਨੰਬਰ ਆਇਆ, ਸਾਰੇ ਨੰਬਰਾਂ ਦੀ ਜਿਹੜੀ ਡਿਟੇਲ ਆ, ਹਰ ਤਰ੍ਹਾਂ ਦੀਆਂ ਜਿਹੜੀ ਸਪੈਕਸ ਨੇ ਇਹਨਾਂ ਕੋਲ ਅਵੇਲੇਬਲ ਨੇ। ਉਹ ਲਾਸਟ ਵਿੱਚ ਆ ਕੇ ਪੇਸ਼ੈਂਟ ਇੱਥੋਂ ਆਪਣੇ ਨੰਬਰ ਦੇ ਮੁਤਾਬਿਕ ਆਪਣੀ ਜਿਹੜੀ ਇਹ ਸਪੈਕਸ ਆ ਉਹ ਲੈ ਲੈਂਦਾ, ਬਾਈ ਕਰਦਾ ਇੱਥੋਂ। ਬਹੁਤ ਘੱਟ ਰੇਟਾਂ ਦੇ ਵਿੱਚ ਆ ਇਹ ਜਿਹੜੇ ਆਪਣਾ ਸੇਲ ਕਰ ਰਹੇ ਨੇ। ਸੋ ਇੱਥੇ ਤੱਕ ਦਾ ਸਾਡਾ ਜਿਹੜਾ ਸਾਰਾ ਪ੍ਰੋਸੈਸ ਆ।
ਜਿਹੜੇ ਇਸ ਕੈਂਪ ਦੇ ਵਿੱਚ, ਇਹ ਕੈਂਪ ਅੱਗੇ ਸਮੇਂ-ਸਮੇਂ ਅਨੁਸਾਰ ਇਹ ਕੈਂਪ ਲੱਗਦਾ ਰਹੂਗਾ। ਹਰ 3 ਮਹੀਨੇ ਬਾਅਦ ਅਸੀਂ ਕੈਂਪ ਲਾਵਾਂਗੇ। ਤੇ ਹੁਣ ਤੱਕ ਦੇ ਜਿਹੜੇ ਹੈਗੇ ਇੱਥੇ ਡਿਸੀਜ਼ ਕਵਰ ਹੋ ਰਹੀਆਂ ਨੇ, ਚਿੱਟਾ ਮੋਤੀਆ, ਕਾਲਾ ਮੋਤੀਆ, ਲੈਂਸ ਪਾਉਣੇ ਆ, ਸਿਰਫ 3 ਜਾਂ 4000 ਦੇ ਵਿੱਚ ਸਾਰੇ ਜਿਹੜੇ ਹੈਗੇ ਨੇ ਦਾਅਵਾ ਕਰ ਰਹੇ ਆ ਹਸਪੀਟਲ ਵਾਲੇ ਆਪਰੇਸ਼ਨ ਕਰਨ ਦੀ ਇੰਨੀ ਕੀਮਤ ਦੇ ਵਿੱਚ। ਤੇ ਨੈਕਸਟ ਪ੍ਰੋਸੈਸ ਜਿਹੜਾ ਹੈਗਾ ਆ, ਨੈਕਸਟ ਜਿਹੜਾ ਕੈਂਪ ਆ, ਉਹ ਵੀ ਜਲਦ ਤੁਹਾਨੂੰ ਜਾਣਕਾਰੀ ਦੇਵਾਂਗੇ ਆਪਾਂ। ਜਦ ਤੱਕ ਤੁਸੀਂ ਸਾਡਾ ਜਿਹੜਾ ਆ ਪੇਜ ਆ, ਨਿਰਵੈਰ ਯੂਥ ਕਲੱਬ ਇੰਸਟਾਗ੍ਰਾਮ ਦਾ ਜਿਹੜਾ ਪੇਜ ਆ, ਉਹ ਫੋਲੋ ਕਰ ਸਕਦੇ ਹੋ, ਜਾਂ ਸਾਡਾ ਜਿਹੜਾ YouTube channel ਆ, ਉਹ ਫੋਲੋ ਕਰ ਸਕਦੇ ਹੋ। ਤੁਹਾਨੂੰ ਸਾਰੀ ਜਿੰਨੀ ਵੀ ਜਾਣਕਾਰੀ ਆ, ਸਾਰੀ ਤੁਹਾਨੂੰ ਉੱਥੇ ਮਿਲਦੀ ਰਹੂਗੀ। ਤੇ ਬਾਕੀ ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।